SarDarni Voice two point five YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਆਤਮਾਨੰਦ। ਅੱਧ ਚਾਨਣੀ ਰਾਤ 'ਚ ਖੁੱਲ੍ਹੀ ਹੋਈ ਬਾਰੀ ਵਿੱਚੋਂ ਧਰੇਕਦੀਆਂ ਟਹਿਣੀਆਂ ਦਾ ਪਰਛਾਵਾਂ ਸਾਡੇ ਦੋਹਾਂ ਦੇ ਪਿੰਡਿਆਂ 'ਤੇ ਡੋਲ ਰਿਹਾ ਸੀ। ਅਸੀਂ ਪਲੰਘ 'ਤੇ ਇੱਕ ਦੂਜੇ ਦੇ ਲਾਗੇ ਇੰਜ ਲੇਟੇ ਹੋਏ ਸਾਂ, ਜਿਵੇਂ ਦੋ ਦੁਸ਼ਮਣ ਲੜ-ਲੜ ਕੇ ਹਾਰ ਜਾਂਦੇ ਨੇ ਤੇ ਪਰ ਫਿਰ ਵੀ ਲੜਨ ਤੋਂ ਨਹੀਂ ਹਟਦੇ। ਸਾਡਾ ਵਿਆਹ ਨੂੰ ਬਾਰਾਂ ਸਾਲ ਹੋ ਗਏ ਸਨ, ਪਰ ਬੱਚਾ ਕੋਈ ਨਹੀਂ ਸੀ। ਮੈਂ ਬੱਚਾ ਜੰਮਣਾ ਵੀ ਨਹੀਂ ਸੀ ਚਾਹੁੰਦੀ। ਇਹ ਗੱਲ ਨਹੀਂ ਕਿ ਮੈਨੂੰ ਬੱਚੇ ਚੰਗੇ ਨਹੀਂ ਲੱਗਦੇ। ਮੈਨੂੰ ਉਹ ਤੀਵੀਆਂ ਚੰਗੀਆਂ ਲੱਗਦੀਆਂ, ਜੋ ਉੱਤੇ-ਤਲੇ ਵਾਲ ਜੰਮ-ਜੰਮ ਕੇ ਆਪਣੀ ਜਵਾਨੀ ਨੂੰ ਘੁਣ ਘੁਣ ਲਾ ਲੈਂਦੀਆਂ ਨੇ ਤੇ ਪੰਝੀ ਸਾਲ ਦੀ ਉਮਰੇ ਹੀ ਪੰਜਾਹ ਸਾਲ ਦੀਆਂ ਲੱਗਦੀਆਂ ਨੇ। ਉਹਦੇ ਹੱਥ ਮੇਰੇ ਪਿੰਡੇ ਦਾ ਸੇਕ ਟੋਹ ਰਹੇ ਸਨ, ਪਰ ਮੈਨੂੰ ਕੁਝ ਵੀ ਨਹੀਂ ਸੀ ਹੋ ਰਿਹਾ। ਇਸ ਲਈ ਕਿ ਉਸਦਾ ਮਨ ਤਾਂ ਸਭ ਕੁਝ ਚਾਹ ਰਿਹਾ ਸੀ, ਪਰ ਮੇਰਾ ਮਨ ਖਾਲੀ ਸੀ। "ਰੇਸ਼ਮਾ ਜੀ, ਕੀ ਗੱਲ ਏ, ਤੂੰ ਦਿਨੋਂ-ਦਿਨ ਬਰਫ਼ ਦੀ ਡਲੀ ਬਣੀ ਜਾਂਦੀ ਏਂ?" "ਨਹੀਂ, ਐਸੀ ਕੋਈ ਗੱਲ ਨਹੀਂ," ਮੈਂ ਉਹਨੂੰ ਆਖਿਆ। "ਹਾਲੀ ਕੱਲ੍ਹ ਈ ਤਾਂ ਅਸਾਂ ਸਭ ਕੁਝ ਕੀਤਾ ਸੀ, ਉਦੋਂ ਤੂੰ ਬਰਫ਼ ਦੀ ਡਲੀ ਬਣਿਆ ਹੋਇਆ ਸੈਂ। ਮੇਰੇ ਪੋਟਿਆਂ ਨੇ ਟੋਹ-ਟੋਹ ਕੇ ਤੇਰੀ ਭੜਾਸ ਬਾਹਰ ਕੱਢੀ ਸੀ।" "ਕੱਲ੍ਹ ਮੇਰਾ ਮਨ ਨਹੀਂ ਸੀ ਕਰ ਰਿਹਾ," ਉਹਨੇ ਆਖਿਆ। "ਖਾਲੀ ਮਨ ਨਹੀਂ ਸੀ ਕਰ ਰਿਹਾ, ਤੇਰਾ ਤਾਂ ਤਨ ਵੀ ਨਹੀਂ ਸੀ ਕਰ ਰਿਹਾ ਸਗੋਂ।" "ਹਾਂ, ਤੂੰ ਠੀਕ ਕਹਿੰਦੀ ਏਂ। ਜਦੋਂ ਮਨ ਨਾ ਚਾਹੁੰਦਾ ਹੋਵੇ ਤਾਂ ਕੁਝ ਵੀ ਨਹੀਂ ਹੋ ਸਕਦਾ। ਪਰ ਮੇਰਾ ਮਨ ਬਰਕਰਾਰ ਏ," ਕਹਿੰਦਿਆਂ ਉਹਨੇ ਮੇਰਾ ਪਿੰਡਾ ਆਪਣੇ ਪਿੰਡੇ ਨਾਲ ਕੱਜ ਲਿੱਤਾ ਤੇ ਮੇਰਾ ਸੀਨਾ ਵੀ ਢੋਲਕੀ ਦੇ ਮੜ੍ਹੇ ਚੰਮ ਵਰਗਾ ਹੋ ਗਿਆ। ਮਨ ਦੀ ਦੇਗ ਹੇਠਾਂ ਜਦੋਂ ਸਾਹਾਂ ਦੀ ਅੱਗ ਬਲੀ ਤਾਂ ਮੇਰੀ ਭੁੱਖ ਵੀ ਦੂਣੀ ਹੋ ਗਈ। "ਮੈਨੂੰ ਰਾਹ 'ਚ ਨਾ ਛੱਡਣਾ, ਅੱਜ ਤੁਰੀ ਜਾ ਜਿੰਨਾ ਲੰਮਾ ਤੁਰ ਸਕਦਾ ਏਂ। ਮੇਰਾ ਜੀਅ ਕਰਦਾ ਏ ਅੱਜ ਦਾ ਪੈਂਡਾ ਸੌ ਕੋਹ ਲੰਮਾ ਹੋ ਜਾਵੇ," ਮੈਂ ਮੁੜ੍ਹਕੇ 'ਚ ਭਿੱਜੀ ਨੇ ਉਹਨੂੰ ਆਖਿਆ। ਉਹਨੇ ਹੱਛਾ ਆਖਿਆ ਤੇ ਚੁੱਪ ਕਰਕੇ ਮੇਰੇ ਪਿੰਡੇ ਦੀ ਥਾਂ-ਥਾਂ ਪੱਧਰੀ ਕਰਨ 'ਚ ਜੁਟ ਗਿਆ। "ਤੈਨੂੰ ਯਾਦ ਏ, ਜਦੋਂ ਸਾਡੀ ਸ਼ਾਦੀ ਹੋਈ ਸੀ ਤੇ ਪਹਿਲੀ ਰਾਤ ਦੀ ਪਹਿਲੀ ਮੁਲਾਕਾਤ?" "ਆਹੋ।" "ਤੇ ਜਦੋਂ ਤੀਜੇ ਦਿਨ ਮੈਨੂੰ ਲੈ ਕੇ ਗਏ ਸਨ?" "ਹਾਂ।" "ਤੈਨੂੰ ਸੱਤਵਾਂ ਵੀ ਯਾਦ ਏ ਨਾ?" "ਆਹੋ।" "ਤੂੰ ਬੋਲਦਾ ਕਿਉਂ ਨਹੀਂ? ਐਵੇਂ ਆਹੋ-ਆਹੋ ਤੇ ਹਾਂ-ਹਾਂ ਕਰੀ ਜਾਂਦਾ ਏਂ," ਮੈਂ ਖਿਝ ਕੇ ਉਹਨੂੰ ਆਖਿਆ। ਉਹਨੇ ਰੋਹ ਨਾਲ ਮੈਨੂੰ ਵੇਖਿਆ ਤੇ ਲੀੜੇ ਸਾਂਭਦਾ ਹੋਇਆ ਗੁਸਲਖ਼ਾਨੇ ਵਿੱਚ ਵੜ ਗਿਆ। "ਬੱਸ, ਹੋ ਗਿਆ ਨਾ ਤੇਰਾ ਕੰਮ? ਮੈਨੂੰ ਅੱਧ 'ਚ ਛੱਡ ਕੇ ਦਫ਼ਾ ਹੋ ਗਿਐਂ। ਪਰ ਤੂੰ ਜਾਵੇਂਗਾ ਕਿੱਥੇ? ਬਾਹਰ ਆ, ਮੈਂ ਤੈਨੂੰ ਨਹੀਂ ਛੱਡਣਾ," ਮੈਂ ਗੁੱਸੇ ਨਾਲ ਉਹਨੂੰ ਆਖਿਆ। ਉਹਨੇ ਗੁਸਲਖ਼ਾਨੇ ਦੇ ਬੂਹੇ ਦੀ ਕੁੰਡੀ ਲਾ ਲਈ ਤੇ ਕੁਝ ਚਿਰ ਮਗਰੋਂ ਸ਼ਾਵਰ ਦੀ ਆਵਾਜ਼ ਆਉਣ 'ਤੇ ਮੈਂ ਸਮਝ ਗਈ ਕਿ ਉਹ ਨਹਾਉਣ ਲੱਗ ਪਿਆ। ਇਹਦੇ ਨਾਲ ਹੀ ਮੇਰਾ ਪਿੰਡਾ ਹੌਲੀ-ਹੌਲੀ ਢਲਦਾ-ਢਲਦਾ ਮੰਜੀ 'ਤੇ ਖਿੱਲਰ ਗਿਆ।
ਜਦੋਂ ਉਹ ਬਾਹਰ ਆਇਆ ਤਾਂ ਮੈਂ ਉਹਨੂੰ ਆਖਿਆ, "ਤੂੰ ਮੈਨੂੰ ਅਧੂਰਾ ਛੱਡ ਕੇ ਕਾਹਨੂੰ ਗਿਆ ਸੈਂ? ਮੈਂ ਕਦੋਂ ਤੋੜ ਚੜ੍ਹਾਇਆ ਸਾਂ?" ਉਹਨੇ ਆਖਿਆ, ਪਰ ਉਹਦੀਆਂ ਅੱਖਾਂ 'ਚ ਉਹ ਤ੍ਰੇਹ ਨਹੀਂ ਸੀ ਜਿਹੜੀ ਘੰਟਾ ਕੁ ਪਹਿਲਾਂ ਸੀ। "ਤੂੰ ਵੀ ਤੋੜ ਨਹੀਂ ਸੀ ਚੜ੍ਹਿਆ।" ਮੈਂ ਨਹੀਂ ਮੈਂ ਅੰਦਰ ਵੜ ਕੇ, "ਜੋ ਕੰਮ ਦਿਲ, ਦਿਮਾਗ਼ ਤੇ ਆਤਮਾ ਨਾਲ ਹੁੰਦੇ ਨੇ, ਉਹਨਾਂ ਨੂੰ ਹੱਥ ਨਾਲ ਕਰਨਾ ਗੁਨਾਹ ਹੁੰਦਾ ਹੈ।" ਮੈਂ ਉਹਨੂੰ ਆਖਿਆ, "ਹੱਥ ਨਾਲ ਹੱਥ, ਦਿਲ ਨਾਲ ਦਿਲ ਤੇ ਸੋਚ ਨਾਲ ਸੋਚ ਮਿਲਦੀ ਏ। ਪਰ ਇਹਨਾਂ ਸਾਰਿਆਂ ਦਾ ਅੰਤ ਆਤਮਾ 'ਤੇ ਜਾ ਕੇ ਹੁੰਦਾ ਏ। ਜਦੋਂ ਆਤਮਾ ਤੇ ਆਤਮਾ ਰਲ ਕੇ ਕੋਈ ਕੰਮ ਕਰਦੀਆਂ ਹੋਣ ਤਾਂ ਵਾ ਦਾ ਬੁੱਲ੍ਹਾ ਵੀ ਭਾਰਾ ਲੱਗਦਾ ਏ। ਬੱਸ ਚੁੱਪ ਦੀ ਕੁੱਖ ਵਿੱਚੋਂ ਬਾਹਰ ਆਉਂਦੇ ਸੁਫ਼ਨੇ ਹੀ ਚੰਗੇ ਲੱਗਦੇ ਨੇ। ਗੱਲਾਂ ਤਾਂ ਅਸੀਂ ਹਰ ਵੇਲੇ ਕਰਦੇ ਹੀ ਰਹਿੰਦੇ ਹਾਂ।" ਉਹ ਭਿੱਜੇ ਪਿੰਡੇ ਨਾਲ ਮੇਰੇ ਲਾਗੇ ਲੰਮਾ ਪੈ ਗਿਆ। ਮੈਂ ਅੱਖਾਂ ਬੰਦ ਕਰਕੇ ਉਹਦੇ ਸਿਰ ਦੇ ਵਾਲ ਪਲੋਸਣ ਲੱਗ ਪਈ। ਕੋਈ ਆਵਾਜ਼ ਨਹੀਂ ਸੀ ਆ ਰਹੀ। ਚੰਨ ਹੋਰ ਵੀ ਨੀਵਾਂ ਹੋ ਗਿਆ ਸੀ। ਅੱਧ-ਚਾਨਣੀ ਰਾਤ ਨਹੀਂ ਸੀ ਰਹੀ। ਅੱਖਾਂ ਵਿੱਚ ਨੀਂਦਰ ਨੇ ਡੇਰੇ ਲਾ ਲਏ ਸਨ, ਪਰ ਫਿਰ ਇੰਜ ਲੱਗਦਾ ਸੀ ਜਿਵੇਂ ਮੈਂ ਆਪਣੇ ਪੇਕੇ ਘਰੋਂ ਤੀਜਾਂ ਕਰ ਕੇ ਅੱਜ ਹੀ ਆਈ ਹੋਵਾਂ। Thank you. Please like, share and subscribe.